ਸਨਮਾਨ ਕਰੀਏ।
ਗਰਾਊਂਡ ਕਲੀਅਰ ਕਰ ਦਿਆ ਜੀ ਹੁਣ।
ਹਾਂ ਹਾਂ, ਰਾਸ ਘਟਾ ਦਿਓ ਜੀ ਵਿੱਚੋਂ। ਦਿੜਬਿਆ ਤੇ ਆਲਮਗੀਰ ਦੀਆਂ ਟੀਮਾਂ ਗਰਾਊਂਡ 'ਚ ਆਉਣਗੀਆਂ।
ਹੈਲੋ ਬਾਈ, ਰੱਬ ਲੱਗਦੀ ਗੱਲ ਕਰ ਲਿਆ ਕਰੋ, ਠੀਕ ਹੈ ਨਾ? ਸਹੀ ਫੈਸਲਾ ਲੈ ਲਿਆ ਕਰੋ। ਨਹੀਂ ਅਸੀਂ ਪਲੇਅਰ ਆ, ਸਵੇਰ ਦੇ ਮਰਦੇ ਆ, ਇੱਕ ਜਣਾ ਕਿੱਦਾਂ ਫੈਸਲਾ ਲੈ ਲੂਗਾ?
ਇੱਕ ਪਾਸੇ ਕਹਿੰਦਾ ਮੈਨੂੰ ਪੁਆਇੰਟ ਦੇ ਨਹੀਂ ਪਤਾ ਕਿ ਟੱਚ ਹੋਇਆ ਕਿ ਨਹੀਂ। ਨਾਲੇ ਰਮਾਲੀ ਦੀ ਸਹੁੰ ਖਾ ਕੇ ਕਹਿੰਦੇ।
ਸਾਰੇ ਦੋਏ ਪਲੇਅਰ ਸਹਿਮਤ ਆਪਸ 'ਚ, ਸੌਹਾਂ ਖਾ ਰਹੇ ਆਪਦੇ ਸਹਿਮਤ।
ਹਾਂ, ਇਹ ਮੈਕ ਦੇ ਦਿਓ ਵੀਰੇ, ਮੈਕ ਨਾ ਫੜਾਇਆ ਕਰੋ ਤਾਂ ਬੇਨਤੀ ਹੈ।
ਹੈਪੀ, ਤੁਸੀਂ ਬਾਹਰ ਆਓ ਭਾਈ ਹੁਣ ਸਾਰੇ।
ਵੀਰੇ ਗਰਾਊਂਡ ਕਲੀਅਰ ਕਰੋ ਜੀ, ਗਰਾਊਂਡ ਕਲੀਅਰ, ਗਰਾਊਂਡ ਕਰੋ ਜੀ ਕਲੀਅਰ, ਫਾਈਨਲ ਮੈਚ ਕਰਾਉਣਾ ਇਹ, ਗਰਾਊਂਡ ਕਰੋ ਕਲੀਅਰ।
ਗਰਾਊਂਡ ਕਲੀਅਰ ਕਰੋ ਜੀ, ਟੀਮਾਂ ਆ ਰਹੀਆਂ ਨੇ। ਆਲਮਗੀਰ ਤੇ ਦਿੜਬਾ, ਆਲਮਗੀਰ ਤੇ ਦਿੜਬਾ।